ਤੇ ਬੀਬੀ ਨੇ ਪਤਾ ਕੀ ਆਖਿਆ ਉਹ ਮਹਾਤਮਾ ਨੂੰ? ਕਹਿੰਦੀ, ਮਹਾਤਮਾ ਜੀ, ਜਿੱਥੇ ਪ੍ਰੇਮ ਹੋਏ ਨਾ, ਜਿੱਥੇ ਪਿਆਰ ਹੋਏ, ਉੱਥੇ ਕੋਈ ਚੀਜ਼ ਮਾੜੀ ਨਹੀਂ ਲੱਗਦੀ, ਕਿਸੇ ਚੀਜ਼ ਦਾ ਦੁੱਖ ਨਹੀਂ ਲੱਗਦਾ ਤੇ ਕਿਸੇ ਚੀਜ਼ ਦਾ ਭਾਰ ਨਹੀਂ ਹੁੰਦਾ, ਜਿੱਥੇ ਪ੍ਰੇਮ ਹੋਏ। ਜਿੱਥੇ ਪ੍ਰੇਮ ਨਾ ਹੋਏ ਨਾ, ਉੱਥੇ ਤੇ ਤੁਸੀਂ ਮੰਨ ਲਓ ਵੀ ਕਿਸੇ ਨੂੰ ਚੰਗੀ ਗੱਲ ਦੀ ਵੀ ਸਲਾਹ ਦੇਵੋਗੇ ਨਾ, ਮੈਨੂੰ ਨਹੀਂ ਮਹਿਸੂਸ ਹੋ ਰਿਹਾ ਵੀ ਕਿੰਨਾ ਭਾਰ ਹੈ, ਮੈਂ ਤੇ ਚੱਲੀ ਜਾ ਰਹੀ ਹਾਂ। ਤੇ ਕਹਿੰਦੇ ਫੇਰ? ਤੇ ਕਹਿੰਦੇ ਤੁਸੀਂ ਪੈਂਡਾ ਵੇਖ ਰਹੇ ਹੋ ਵੀ ਬਹੁਤ ਲੰਮਾ, ਤੁਹਾਨੂੰ ਸਮੇਂ ਦੀ, ਤੁਹਾਨੂੰ ਰਾਹ ਦੀ ਚਿੰਤਾ, ਮੈਨੂੰ ਚਿੰਤਾ ਨਹੀਂ ਹੈ, ਇਸੇ ਕਰਕੇ ਤੁਹਾਨੂੰ ਸਾਰਾ ਕੁਝ ਭਾਰਾ ਲੱਗ ਰਿਹਾ। ਸੋ ਜਦੋਂ ਨਾ ਉਸੇ ਤਰ੍ਹਾਂ ਜਦੋਂ ਸਤਿਗੁਰਾਂ ਦੇ ਚਰਨਾਂ ਵਿੱਚ ਆ ਕਰਕੇ ਬੈਠਾਂਗੇ, ਜਦੋਂ ਜੁੜਿਆ ਹੋਏਗਾ ਧਿਆਨ ਨਾ, ਫਿਰ ਗਰਮੀ ਸਰਦੀ ਕੁਝ ਨਹੀਂ ਮਹਿਸੂਸ ਹੋਣਾ, ਫੇਰ ਨਹੀਂ ਫਰਕ ਲੱਗਣਾ। ਜਦੋਂ ਨਾ ਕੁਹਾਰਾਂ ਨੂੰ ਬੇਨਤੀ ਕੀਤੀ, ਡੋਲਾ ਰੋਕਿਆ ਤੇ ਉਹਨਾਂ ਨੂੰ ਤਰਸ ਆਇਆ। ਤੇ ਜਦੋਂ ਬੀਬੀ ਸੂਰਤੀ ਨਾ ਲਾਲ ਸੂਹਾ ਵਿਆਹ ਵਾਲੇ ਕੱਪੜੇ ਪਾਏ ਆ, ਜਿੱਦਾਂ ਭੈਣਾਂ ਦੇ ਪਾਏ ਹੋਏ ਬੈਠੇ ਨਾ, ਤੇ ਸਤਿਗੁਰਾਂ ਜੀ ਦਾ ਪੰਡਾਲ ਸਜਿਆ, ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਸੁਣਾ ਰਹੇ ਐ ਗੁਰਸਿੱਖਾਂ ਨੂੰ। ਸੰਗਤ ਸਜੀ ਹੈ ਸਾਰੀ, ਜਿੱਦਾਂ ਆਪ ਜੀ ਬੈਠੇ ਹੋ। ਤੇ ਜਦੋਂ ਨਾ ਉਹ ਜਾ ਕਰਕੇ ਬੀਬੀ ਸੂਰਤੀ ਨੇ ਨਮਸਕਾਰ ਕਰਕੇ ਸਤਿਗੁਰਾਂ ਨੂੰ ਜਾ ਕੇ ਬਹਿ ਗਈ, ਮਹਾਰਾਜ ਬਚਨ ਸੁਣਾ ਰਹੇ ਐ। ਤੁਹਾਨੂੰ ਬੇਨਤੀ ਹੈ ਭਾਈ ਸਾਰੇ, ਬਾਕੀ ਵਿਆਹ ਵਾਲਾ ਭੈਣ ਤੇ ਵੀਰ ਦੋਹੇ ਤੇ ਬੈਠੋ, ਬਾਕੀ ਸਾਰੇ ਭਾਈ ਪਿੱਛੇ ਜੋ ਰੱਸੀ ਬੰਨ੍ਹੀ ਉਹਦੇ ਪਿੱਛੇ ਬੈਠਣ ਦੀ ਕਿਰਪਾਲਤਾ ਕਰੋ। ਸਤਿਗੁਰਾਂ ਜੀ ਵੱਲ ਪਿੱਠ ਨਾ ਕਰੋ, ਬਾਕੀ ਸਾਰੇ ਪਿੱਛੇ ਚਲੇ ਜਾਓ ਉੱਪਰ। ਸਰਵਰ ਨੂੰ ਮੰਨਣ ਵਾਲੇ, ਸਖੀ ਸਰਵਰ ਨੂੰ ਕਹਿੰਦਾ ਅਸੀਂ ਮੰਨਣ ਵਾਲੇ ਆ, ਤੇ ਉਹ ਕਹਿੰਦਾ ਮੇਰੀ ਆਗਿਆ ਤੋਂ ਬਿਨਾਂ ਕਿਵੇਂ ਚਲੀ ਗਈ? ਤੇ ਨਾਲ ਹੁੰਦੇ ਆ ਨਾ ਕਈ ਵਾਰੀ ਬਲਦੀ ਤੇ ਤੇਲ ਪਾਉਣ ਵਾਲੇ, ਚੁਗਲੀਬਾਜ਼ੀ ਕਰਨ ਵਾਲੇ, ਉਹ ਆਖਣ ਲੱਗੇ, ਉਹ ਕਹਿੰਦੀ ਉਹ ਤੇ ਤੇਰੀ ਆਗਿਆ ਨਹੀਂ ਮੰਨ ਰਹੀ, ਹਜੇ ਤੇ ਤੇਰੇ ਘਰ ਵੀ ਨਹੀਂ ਗਈ, ਉਹ ਤੇ ਕਹਿੰਦੇ ਆਪਣੀ ਮਨਮਰਜ਼ੀ ਕਰਦੀ, ਉਹ ਤੇ ਤੇਰੀ ਆਗਿਆ ਨਹੀਂ ਮੰਨ ਰਹੀ, ਜਦੋਂ ਕਹਿੰਦੇ ਘਰੇ ਜਾਏਗਾ ਤੇਰੀ ਕੀ ਮੰਨੇਗੀ, ਕੀ ਤੇਰੀ ਇੱਜ਼ਤ ਕਰੀ। ਸਾਧੂ ਨਾ ਗੁੱਸੇ ਦੇ ਵਿੱਚ ਆਇਆ, ਮੈਂ ਹੈ ਉੱਥੇ ਜਾ ਕੇ ਕਹਿੰਦਾ ਵੱਢ ਦੇਣਾ, ਮੇਰੇ ਤੋਂ ਬਿਨਾਂ ਪੁੱਛੇ ਤੋਂ ਕਹਿੰਦਾ ਗਈ ਕਿੱਦਾਂ? ਤੇ ਜਦੋਂ ਗਿਆ ਨਾ ਸਤਿਗੁਰਾਂ ਜੀ ਦਾ, ਇੱਥੇ ਬਹਿ ਜਾ, ਬਿਠਾ ਦਿੱਤਾ ਨਾ। ਜਦੋਂ ਆਵਾਜ਼ ਪਈ ਮਹਾਰਾਜ ਦੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਚਿੰਤਾ ਵੀ ਤਾਂ ਹੀ ਮਿਟਣਗੀਆਂ ਜੇ ਸੁਣਿਆ ਹੋਏਗਾ, ਜੇ ਧਿਆਨ ਹੋਏਗਾ, ਜੇ ਧਿਆਨ ਤੇ ਗੱਲ ਬਣਨੀ, ਧਿਆਨ ਇੱਧਰ ਹੋਏਗਾ, ਫੇਰ ਚਿੰਤਾਵਾਂ ਦੂਰ ਹੋਣੀਆਂ।
ਮਿਟਾਈ।
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ
ਸਾਚ ਵਖਾਨਾ।
ਮਹਾਰਾਜ ਫੇਰ ਕਿਰਪਾ ਕਰਦੇ। ਤੇ ਜਦ ਨਾ ਸਤਿਗੁਰਾਂ ਜੀ ਦੇ ਦਰਸ਼ਨ ਕੀਤੇ ਨਾ, ਸਾਹਮਣੇ ਬਹਿ ਗਿਆ। ਜਦੋਂ ਮਹਾਰਾਜ ਦੇ ਦਰਸ਼ਨ ਹੋਏ ਨਾ, ਤੇ ਫਿਰ ਤੇ ਚਾਅ ਹੋ ਗਿਆ ਮਨ ਵਿੱਚ, ਫਿਰ ਤੇ ਆਖਣ ਲੱਗਿਆ, ਸਾਰੇ ਬੋਲਿਓ ਆਪ ਜੀ ਗੱਲ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਜੀਵਾ।
ਦੇਖ ਦੇਖ ਜੀਵਾ, ਦੇਖ
ਦੇਖ ਜੀਵਾ, ਦੇਖ ਦੇਖ ਜੀਵਾ ਸਤਿਗੁਰ।
ਵਾਹ ਜੀ ਵਾਹ।
ਦੇਖ ਜੀਵਾ।
ਦੇਖ ਜੀਵਾ,
ਵੇਖ ਵੇਖ ਜੀਵਾ, ਸਤਿਗੁਰ ਤੇਰਾ ਜੀ, ਵੇਖ ਵੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇ। ਜਿਹੜੇ ਮਨ ਤੋਂ ਅੰਦਰੋਂ ਪਿਆਰ ਕਰਦੇ ਆ ਸਤਿਗੁਰੂ ਜੀ ਨੂੰ, ਉਹਨਾਂ ਨੂੰ ਚਾਅ ਹੁੰਦਾ ਹੈ। ਤੇ ਜਦੋਂ ਨਾ ਸਤਿਗੁਰੂ ਜੀ ਤੇ ਬੀਬੀ ਸੂਰਤੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜੀ ਖਲੋਤੀ ਹੈ, ਮਹਾਰਾਜ ਜੀ ਓ ਮੈਨੂੰ ਪਛਾਣ ਲਿਆ? ਮਹਾਰਾਜ ਕਹਿੰਦੇ, ਤੇਰੀ ਤੇ ਅਰਦਾਸ ਕਰਕੇ ਇੱਥੇ ਆਏ ਆ। ਮਹਾਰਾਜ ਨੇ ਸਿਰ ਤੇ ਹੱਥ ਟਿਕਾ ਦਿੱਤਾ। ਮਹਾਰਾਜ ਕਹਿੰਦੇ, ਮੰਗ। ਸਤਿਗੁਰੂ ਜੀ ਹਰਗੋਬਿੰਦ ਮਹਾਰਾਜ ਜੀ ਕਹਿੰਦੇ, ਕੀ ਮੰਗਦਾ ਹੈ? ਕਹਿੰਦਾ, ਮਹਾਰਾਜ ਕਿਰਪਾ ਕਰੋ, ਜਿੱਦਾਂ ਉਹ ਮੰਤਰ ਮੁਗਧ ਹੋਏ ਬੈਠੇ ਆ ਨਾ ਸਾਰੇ, ਮਹਾਰਾਜ ਕਿਰਪਾ ਕਰ ਦੋ ਮੇਰੇ ਤੇ ਵੀ ਸਤਿਗੁਰੂ ਜੀ ਐਸੀ ਕਿਰਪਾ ਕਰ ਦੋ, ਮਹਾਰਾਜ ਤੇਰੇ ਚਰਨਾਂ ਦੇ ਨਾਲ ਮੇਰੀ ਵੀ ਪ੍ਰੀਤ ਐਸੀ ਬਣ ਜਾਏ ਮਹਾਰਾਜ ਇਹਨਾਂ ਵਾਂਗੂ। ਜਿੱਦਾਂ ਵੇਖੋ ਬੈਠੇ ਆ ਨਾ, ਬਾਬਾ ਜੀ ਬੈਠੇ ਆ, ਗੁਰਸਿੱਖ ਬੱਚੇ ਬੈਠੇ, ਕਿੰਨੇ ਸੋਹਣੇ ਲੱਗ ਰਹੇ ਆ, ਸਿਰ ਤੇ ਦਸਤਾਰਾਂ ਬੰਨ੍ਹੀਆਂ ਹੋਈਆਂ, ਕਿਰਪਾਨਾਂ ਪਾਈਆਂ ਹੋਈਆਂ, ਖੰਡੇ ਬਾਟੇ ਦੀ ਪੌਲ ਅੰਮ੍ਰਿਤ ਕੇ। ਤੇ ਮਨ ਜੇ ਬਣਿਆ ਨਾ, ਜਿੱਥੇ ਵੀ ਅੰਮ੍ਰਿਤ ਸੰਚਾਰ ਹੁੰਦਾ, ਜ਼ਰੂਰ ਜਾ ਕਰਕੇ ਛਕਿਓ, ਮਹਾਰਾਜ ਤੁਹਾਡੀ ਵੀ ਆਸਾ ਪੂਰੀ ਕਰਨਗੇ। ਆਓ, ਜਦੋਂ ਨਾ ਭਾਈ ਸਾਧੂ ਦੇ ਸਿਰ ਤੇ ਹੱਥ ਰੱਖਿਆ, ਮਹਾਰਾਜ ਕਹਿੰਦੇ
1 ਵੱਜ ਚੁੱਕਿਆ ਹੋ ਗਈ। ਕਿਰਪਾ ਕਰਕੇ ਜਿਹੜੇ ਮੱਥਾ ਟੇਕਣ ਵਾਲੀ ਸੰਗਤ ਹੈ, ਦੋ ਪ੍ਰਬੰਧਕ ਖੜ੍ਹ ਜਾਓ, ਜਿੰਨਾ ਚਿਰ ਆਨੰਦ ਕਾਰਜ ਹੋਣਗੇ ਐਂਟਰੀ ਨਾ ਹੋਣ ਦਿਓ, ਕਿਉਂਕਿ ਹੁਣ ਇਹ ਉਹ ਆ ਰਹੇ ਨੇ ਜਿਹੜੇ ਪਕੌੜੇ ਦੋ ਦੋ ਵਾਰੀ ਛਕ ਲਏ ਇਹਨਾਂ ਨੇ। ਇਹਨਾਂ ਨੂੰ ਇੱਥੇ ਹੀ ਰੋਕ ਦਿਓ, ਜਿਹੜੀ ਸੰਗਤ ਮੱਥਾ ਟੇਕਣ ਆ ਰਹੀ ਆ, ਜਿੰਨਾ ਚਿਰ ਆਨੰਦ ਕਾਰਜਾਂ ਦੀ ਰਸਮ ਹੋਣੀ ਆ, ਕਿਉਂਕਿ ਇਹਨਾਂ ਨੇ ਪਰਿਕਰਮਾ ਕਰਨੀ ਹੈ ਸਤਿਗੁਰੂ ਦੀਨ ਦੁਨੀਆ ਦੇ ਵਾਲੀ। ਦਸੇ ਜੋੜਿਆਂ ਨੂੰ ਬੇਨਤੀ, ਲਾਵ, ਤੀਜੀ ਲਾਵ, ਚਾਰ ਲਾਵਾਂ ਦੇ ਪਾਠ ਹੋਣੇ ਨੇ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰਿਕਰਮਾ ਹੋਣੀ ਹੈ। ਮੇਰੀ ਬੇਨਤੀ ਹੈ ਵੀ ਜੋੜਿਆਂ ਦੇ ਅੱਗੇ ਕੋਈ ਬੈਠੇ ਨਾ।
ਜਿਹੜੇ ਮੱਥਾ ਟੇਕੀ ਬਿਠਾ ਲਓ, ਜਦੋਂ ਆਨੰਦ ਕਾਰਜ ਹੋ ਗਏ ਆਪਾਂ ਫੇਰ ਇਹਨਾਂ ਨੂੰ ਛੱਡ ਦਾਂਗੇ। ਸੋ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਐਡਾ ਵੱਡਾ ਸਮਾਗਮ ਰਚਿਆ। ਇੱਕ ਵਿਆਹ ਹੋਵੇ, ਸਾਰੇ ਰਿਸ਼ਤੇਦਾਰ। ਸਮੁੱਚੀ ਪ੍ਰਬੰਧਕ ਕਮੇਟੀ ਕੁਲਾਰਾ ਬਹੁਤ ਧੰਨਵਾਦ। ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ, ਸਾਡੇ ਬਾਬੂ ਕਬੀਰ ਦਾਸ ਜੀ, ਉਹ ਵੀ ਹਾਜ਼ਰੀ ਲਵਾ ਕੇ ਇੱਕ ਰਹਿੰਦ। ਹੈਲੋ, ਮੈਂ ਭੁੱਲ ਨਾ ਜਾਵਾਂ, ਜਿਹੜੇ ਅੱਜ ਵਿਆਹੁਣ ਆਏ ਹੋ ਕਿ ਸਤਿਗੁਰੂ ਦਾ ਜੋ ਫਰਮਾਨ ਹੈ। ਉਹ ਯਾਰ ਮੈਨੂੰ ਵਧੀਆ ਮਾਈਕ ਦੇ ਦੇ, ਆਹ ਨਾ ਕੰਮ ਕਰ ਯਾਰ।
ਆ ਗਏ, ਆ ਗਏ, ਉਹ ਵੀ ਆ ਗਏ, ਆ ਗਏ।
11 ਕੁਲਾਰਾ ਪਹੁੰਚਣੀ ਚਾਹੀਦੀ ਹੈ। ਇਹ ਤਾਂ ਘਰੇ ਹੀ ਵਿਚਾਰੇ ਬਾਜੇ ਵਜਾਈ ਵਜਾਉਂਦੇ ਨੇ, ਉਰੇ 1 ਵਜੇ ਤਾਂ ਇਹਨਾਂ ਨੇ ਆਪੇ ਹੀ ਪਹੁੰਚਣਾ। ਵੀਰੇ ਥੱਲੇ ਨਹੀਂ ਉਤਰਨਾ, ਥੋੜਾ ਜਿਹਾ ਉੱਪਰ ਨੂੰ ਹੋ ਜਾ ਬਾਈ ਜੀ ਨੂੰ ਥੱਲੇ ਉਤਾਰਤਾ। ਪ੍ਰੈਸ ਨੂੰ ਬੇਨਤੀ ਹੈ, ਉਹਨਾਂ ਨੇ 2100 ਦਿੱਤਾ, ਅਸੀਂ ਪਕੌੜੇ ਖਾ ਕੇ ਹਾਂ ਵੀ ਨਹੀਂ ਕਹਿ ਸਕਦੇ। ਪੰਡਾਲ ਗੂੰਜਣ ਲਾ ਦਿਓ, ਬੋਲੇ ਸੋ ਨਿਹਾਲ। ਹੁਣ ਪਤਾ ਲੱਗਿਆ ਵੀ ਵਿਆਹ ਹੋ ਰਿਹਾ।
ਆਵੋ ਸੱਜਣਾ, ਆਵੋ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ। ਆਵੋ ਸੱਜਣਾ, ਆਵੋ ਸੱਜਣਾ,
ਆਵੋ ਸੱਜਣਾ, ਆਵੋ ਸੱਜਣਾ।
ਕਰ ਆਪਨੋੜੇ ਖੜੀ ਮੈਂ। ਬੇਨਤੀ ਹੈ ਭਾਈ ਬਾਬਾ ਜੀ ਕਿ ਸਾਰੇ ਜਿੰਨੇ ਵੀ ਵਿਆਹ ਵਾਲੀਆਂ ਜੋੜੀਆਂ ਭਾਈ ਸਾਰੇ ਖੜੇ ਹੋ ਜਾਓ, ਜਿਨ੍ਹਾਂ ਦੇ ਮਾਤਾ ਪਿਤਾ ਉਹ ਖੜੇ ਹੋ ਜਾਓ, ਬਾਕੀ ਸਾਰੇ ਬੈਠੋ। ਬਾਬਾ ਜੀ ਸ਼ਬਦ ਅਰਦਾਸ ਬੇਨਤੀ ਕਰ
ਇਹ ਉਹ ਸਮਾਨ ਹੈ ਜੋ ਬੇਟੀਆਂ ਨੂੰ ਦਿੱਤਾ ਜਾਣਾ ਹੈ ਵਿਆਹ ਦੇ ਵਿੱਚ,
ਤੇ ਲਾੜਾ ਤੇ ਲਾੜੀ ਦੇ ਦੋਵਾਂ ਦੇ ਮਾਤਾ
ਜਿਸ ਦੇ ਵਿੱਚ ਕੰਬਲ, ਸੂਟ, ਪੱਖੇ, ਕੁਰਸੀਆਂ, ਬੈੱਡ, ਸਿਰਹਾਣੇ, ਜੋ ਜੋ ਸਮਾਨ ਆਪਾਂ ਆਪਣੇ ਭੈਣਾਂ ਦੇ, ਧੀਆਂ ਦੇ ਵਿਆਹ ਦੇ ਵਿੱਚ ਦਿੰਦੇ ਹਾਂ, ਉਹੀ ਸਮਾਨ ਹੀ ਇਹਦੇ ਵਿੱਚ ਭੈਣਾਂ ਨੂੰ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਉਹ ਸਮਾਨ ਜੋ ਪ੍ਰਬੰਧਕਾਂ ਦੀ ਮਿਹਨਤ ਸਦਕਾ ਅੱਜ ਬੇਟੀਆਂ ਦੇ ਵਿਆਹ ਹੋਣ ਜਾ ਰਹੇ ਨੇ।
10 ਬੱਚਿਆਂ ਦੇ ਵਿਆਹ ਲਈ ਸਮਾਨ, ਸਭ ਨੂੰ ਬਰਾਬਰ ਦਾ ਸਮਾਨ ਦਿੱਤਾ ਗਿਆ ਹੈ, ਜਿਸਦੇ ਤੁਸੀਂ ਦੇਖ ਰਹੇ ਹੋ 10 ਦੇ 10 ਬੱਚਿਆਂ ਦੇ ਵਿਆਹ ਦਾ ਸਮਾਨ, ਜੋ ਇੱਕ ਸਾਰ ਇੱਕ ਸਾਰ ਦਾ ਸਮਾਨ ਹੈ, ਜਿਹਦੇ ਵਿੱਚ ਕੁਰਸੀਆਂ, ਬੈੱਡ, ਸੂਟ, ਪੱਖੇ, ਕੁੱਕਰ, ਸੂਟ, ਸਰਾਣੇ, ਜੋ ਜੋ ਆਪਾਂ ਸਮਾਨ ਆਪਣੇ ਬੱਚਿਆਂ ਦੇ ਵਿਆਹ ਵਿੱਚ ਦਿੰਦੇ ਹਾਂ, ਪ੍ਰਬੰਧਕਾਂ ਦੀ ਮਿਹਨਤ ਸਦਕਾ ਅੱਜ 10 ਬੱਚਿਆਂ ਦੇ ਵਿਆਹ ਦਾ ਬਰਾਬਰ ਦਾ ਸਮਾਨ ਦਿੱਤਾ ਜਾ ਰਿਹਾ ਹੈ। ਸ਼ਲਾਘਾਯੋਗ ਉਪਰਾਲੇ ਹਨ ਕੰਮ ਜਿਹੜੇ ਪ੍ਰਬੰਧਕਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਅੱਜ ਹੁਣ ਉਹਨਾਂ ਬੱਚਿਆਂ ਦੇ ਆਨੰਦ ਕਾਰਜ ਹੋਣ ਜਾ ਰਹੇ ਹਨ।
ਸਤਿਗੁਰ ਧਿਆਇਆ। ਪ੍ਰਭ ਜੀਉ, ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਦੀਨਾ, ਤਾ ਕੋ ਬਿਘਨ ਨ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੀ। ਚਰਨ ਕਮਲ ਵਸੇ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੀ। ਕਰ ਸੇਵਾ ਸੇਵਕ ਪ੍ਰਭ।
ਨਾਮਾ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ, ਸਾਰਿਆਂ ਨੇ ਸਰਵਣ ਕੀਤਾ। ਆਓ ਬੇਨਤੀ ਹੈ ਬਾਬਾ ਨਿਰਭਾਈ ਸਿੰਘ ਜੀ, ਭਾਈ ਗੁਰਤੇਜ ਸਿੰਘ ਜੀ, ਭਾਈ ਨਾਜਰ ਸਿੰਘ ਜੀ, ਬੇਨਤੀ ਹੈ ਕਿ ਜਿੰਨੇ ਵੀ ਸਤਿਗੁਰਾਂ ਦੇ ਪਾਵਨ ਹਜ਼ੂਰੀ ਦੇ ਵਿੱਚ ਵਿਆਹ ਵਾਲੇ ਲਾੜੇ ਆਏ ਆ, ਬੇਨਤੀ ਹੈ ਕਾਕਾ ਜੀ ਦਾ ਪੱਲਾ ਬੀਬਾ ਜੀ ਨੂੰ ਆਪ ਜੀ ਕਿਰਪਾ ਕਰੋ, ਸਾਰਿਆਂ ਦੇ ਪੱਲੇ ਫੜਾਉਣ ਦੀ ਕਿਰਪਾਲਤਾ ਕਰੋ। ਬੇਨਤੀ ਹੈ ਕਿ ਕਾਕਾ ਜੀ ਦਾ ਪੱਲਾ ਬੀਬਾ ਜੀ ਨੂੰ ਫੜਾਉਣ ਦੀ ਕਿਰਪਾਲਤਾ ਕਰੋ। ਆਪਾਂ ਜੋ
ਹੱਬ ਵੰਝਾਈ ਛੋੜਿਆ, ਹੱਬ ਚਿਤ ਤਿਆਗੀ, ਹੱਬੇ ਸਾ
ਪੱਲੇ ਪੈਂਡੇ ਲਾਗੀ।
ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਸੁਭਾਏਮਾਨ ਹੈ। ਪਹਿਲੋਂ ਬੇਨਤੀ ਹੈ ਸਾਊਂਡ ਵਾਲੇ ਵੀਰ ਨੂੰ ਵੀ ਬਾਬਾ ਜੀ ਨੂੰ ਸਟੈਂਡ ਵਾਲਾ ਮਾਈਕ ਦਿਓ ਭਾਈ। ਜਿਹੜੇ ਸਤਿਗੁਰਾਂ ਜੀ ਦੀ ਬਾਣੀ ਪੜ੍ਹ ਰਹੇ ਨਾ ਬਾਬਾ ਜੀ, ਉਹਨਾਂ ਨੂੰ ਸਟੈਂਡ ਤੇ ਮਾਈਕ ਲਗਾ ਕਰਕੇ ਦਿਓ। ਔਖਾ ਹੁੰਦਾ ਮਾਈਕ ਹੱਥ ਦੇ ਵਿੱਚ ਫੜ ਕੇ ਬਾਣੀ ਪੜ੍ਹਨੀ, ਸਤਿਕਾਰ ਕਰੋ ਮਹਾਰਾਜ ਦਾ। ਤੇ ਬੇਨਤੀ ਹੈ, ਧਿਆਨ ਦਿਓ, ਜਿੰਨੇ ਵੀ ਵਿਆਹ ਵਾਲੀ ਭੈਣੋ, ਸਾਰਿਆਂ ਨੂੰ ਬੇਨਤੀ ਹੈ ਵੀ ਬਾਬਾ ਜੀ ਤੁਹਾਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੀਆਂ ਹੋਈਆਂ ਚਾਰ ਲਾਮਾਂ ਦੇ ਪਾਠ ਹੈ, ਆਪ ਜੀ ਨੂੰ ਸਰਵਣ ਕਰਾਉਣਗੇ। ਤੇ ਲਾਮ ਦੇ ਅਖੀਰ ਵਿੱਚ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਆਏ ਨਾ, ਆਪ ਜੀ ਨੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਨਮਸਕਾਰ ਕਰਕੇ ਸਤਿਗੁਰੂ ਜੀ ਨੂੰ ਉੱਠਣਾ ਤੇ ਸਤਿਗੁਰੂ ਜੀ ਨੂੰ ਸੱਜੇ ਹੱਥ ਰੱਖਦੇ ਹੋਏ ਖੱਬੇ ਹੱਥ ਤੋਂ ਪਰਿਕਰਮਾ ਕਰਕੇ ਇਸੇ ਤਰ੍ਹਾਂ ਆਪੋ ਆਪਣੀ ਜਗ੍ਹਾ ਤੇ ਆ ਕਰਕੇ ਫਿਰ ਆਪ ਜੀ ਨੇ ਇਸੇ ਤਰ੍ਹਾਂ ਸਜ ਜਾਣਾ ਹੈ। ਆਓ ਬੇਨਤੀ ਹੈ ਬਾਬਾ ਜੀ ਨੂੰ, ਪਹਿਲੋਂ ਬੇਨਤੀ ਹੈ ਵੀ ਜਿਹੜੀ ਸੰਗਤ ਆ ਰਹੀ ਹੈ ਨਾ, ਉਹ ਕਿਰਪਾ ਕਰਕੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਨਮਸਕਾਰ ਕਰ ਲਓ। ਤੇ
ਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਆਰੰਭ ਕਾਜ ਰਚਾਇਆ।
ਉਠੋ ਭਾਈ, ਖੜੇ ਹੋਵੋ ਸਾਰੇ, ਚਲੋ। ਬਲਰਾਮ ਜੀਓ, ਕਰਮ ਦ੍ਰਿੜਾਇਆ ਬਲਰਾਮ ਜੀਓ, ਹਰ ਪਹਿਲੜੀ ਨਾ ਕਾਹਲ ਨਾ ਕਰੋ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਹੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜ ਹੋ, ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ, ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ ਮਨ, ਸਹਿਜ ਆਨੰਦ ਹੋਆ ਬੜ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ ਕਹੈ ਰਚਾਇਆ, ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾ, ਲਾਭ ਪਹਿਲੀ ਆਰੰਭ ਕਾਜ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਨਿਰਮਲ ਭਉ ਹਰ ਵੇਖੈ ਰਾਮ ਹਦੂਰੇ, ਵੇਖੈ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸਾਮੀ, ਹਰ ਆਤਮ ਰਾਮ ਪਸਾਰਿਆ ਸਾਮੀ। ਸਰਬ ਰਹਿਆ ਭਰਪੂਰੇ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਹਰ ਜਨ ਮੰਗਲ ਗਾਏ, ਹਰ ਜਨ ਮੰਗਲ ਗਾਏ।
ਫੋਨ ਹੈ ਨਾ?
ਹਰ ਦੀ ਜਿਹੜੀ ਲਾਭ ਮਨ ਚਉ ਪਾਇਆ ਬੜ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ।
ਬੈਰਾਗੀਓ, ਹਰ ਦੀਜੜੀ ਲਾਗ ਮਨ ਸੰਤ ਜਨਾ ਬੜ ਭਾਗੀ ਪਾਇਆ। ਹਰ ਕਥੀਐ ਅਕਥ ਕਹਾਣੀ, ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ ਹਰ, ਹਿਰਦੈ ਹਰ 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 ਧੁਨ ਉਪਜੀ ਹਰ। ਜਪੀਐ ਮਸਤਕ ਭਾਗ ਜੀਓ, ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰ, ਉਪਜੈ ਮਨ ਵੈਰਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰ, ਉਪਜੈ ਧੁਨ ਉਪਜੀ ਹਰ। ਹਿਰਦੈ ਹਰ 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 ਧੁਨ ਉਪਜੀਓ। ਜਨ ਨਾਨਕ ਬੋਲੇ, ਜਨ ਨਾਨਕ ਬੋਲੇ ਤੀਜੀ ਲਾਵੈ ਹਰ, ਉਪਜੈ ਮਨ ਵੈਰਾਗ ਜੀਓ। ਜਨ ਨਾਨਕ ਬੋਲੇ।